ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਦੇ ਸਤਿਗੁਰਾਂ ਨੇ ਨਨਕਾਣੇ ਦੇ ਅੰਦਰ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ। ਸਤਿਗੁਰ ਜੀ ਨਾਨਕ ਮੱਤੇ ਪਹੁੰਚੇ ਨੇ। ਚੱਲਦੇ ਚੱਲਦੇ ਮਹਾਰਾਜ ਜੀ ਉੱਥੇ ਨਾ ਇੱਕ ਬੋਹੜ ਦੇ ਥੱਲੇ ਜਾ ਬੈਠੇ। ਉਹ ਬੋਹੜ ਕਈ ਸਾਲਾਂ ਦਾ ਸੁੱਕਿਆ ਪਿਆ ਸੀ। ਉੱਥੇ ਜਾ ਬੈਠੇ ਤੇ ਬੋਹੜ ਹਰਾ ਹੋ ਗਿਆ। ਸਿੱਧਾ ਵੇਖਿਆ ਵੀ ਇਹ ਕੋਈ ਸਾਧ ਆਣ ਬੈਠਾ। ਫਿਰ ਸਿੱਧਾਂ ਨੇ ਪੁੱਛਿਆ, ਬਾਬਾ ਜੀ ਤੂੰ ਕਿਹਦਾ ਸਿੱਖ ਹੈ, ਕਿਹਦੇ ਤੋਂ ਦੀਖਿਆ ਲਈ ਹੈ?
ਮੈਂ ਤਾਂ ਮਰ ਗਿਆ।
ਗੁਰੂ ਬਾਬੇ ਜੀ ਸ਼ਬਦ ਉਚਾਰਨ ਕੀਤਾ, ਰਾਗ ਸੂਹੀ ਮਹੱਲਾ ਪਹਿਲਾ। ਕੌਣ ਤਰਾਜੀ ਕਵਨ ਤੁਲਾ, ਤੇਰਾ ਕਵਨ ਸਰਾਫ ਬੁਲਾਵਾ। ਕੌਣ ਗੁਰੂ ਕੈ ਪੈ ਦੀਖਿਆ ਲੇਵਾ, ਕੈ ਪਹਿ ਮੁੱਲ ਕਰਾਵਾ। ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ, ਤੂੰ ਜਲ ਥਲ ਮਹੀਅਲ ਭਰਪੁਰ ਲੀਨਾ, ਤੂੰ ਆਪੇ ਸਰਬ ਸਮਾਣਾ। ਰਹਾਉ ਮਨ ਤਾਰਾਜੀ ਚਿਤ ਤੁਲਾ, ਤੇਰੀ ਸੇਵ ਸਰਾਫ ਕਮਾਵਾ। ਘਟ ਹੀ ਭੀਤਰ ਸੋ ਸੋ ਤੋਲੀ, ਇਨ ਬਿਧ ਚਿਤ ਰਹਾਵਾ। ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ। ਆਪੇ ਦੇਖੈ ਆਪੇ ਬੂਝੈ, ਆਪੇ ਹੈ ਵਣਜਾਰਾ। ਅੰਧਲਾ ਨੀਚ ਜਾਤ ਪਰਦੇਸੀ, ਖਿਣ ਆਵੈ ਤਿਲ ਜਾਵੈ। ਤਾਕੀ ਸੰਗਤ ਨਾਨਕ ਰਹਿਦਾ, ਕਿਉ ਕਰ ਮੂੜਾ ਪਾਵੈ। ਸਿੱਧਾ ਆਖਿਆ, ਬਾਲੇ ਤੁਮ ਜੋਗੀ ਹੋਵੋ, ਭੇਖ ਲੇਵੋ। ਫਿਰ ਗੁਰੂ ਜੀ ਸ਼ਬਦ ਆਖਿਆ, ਰਾਗ ਸੂਹੀ ਲਲਤ ਵਿੱਚ ਮਹੱਲਾ ਪਹਿਲਾ। ਜੋਗ ਨਾ ਖਿੰਥਾ ਜੋਗ ਨਾ ਡੰਡੈ, ਜੋਗ ਨਾ ਭਸਮ ਚੜਾਈਐ। ਜੋਗ ਨਾ ਮੁੰਦੀ ਮੂੰਡ ਮੁੰਡਾਇਐ, ਜੋਗ ਨਾ ਸਿੰਗੀ ਵਾਈਐ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਗੱਲੀ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਰਹਾਉ। ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ, ਜੋਗ ਨਾ ਦੇਸ ਦਸੰਤਰ ਭਵਿਐ, ਜੋਗ ਨਾ ਤੀਰਥ ਨਾਈਐ, ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਸਤਿਗੁਰ ਭੇਟੇ ਤਾ ਸਹਿਸਾ ਚੂਕੈ, ਧਾਵਤ ਵਰਜ ਰਹਾਈਐ। ਨਿਹਚਰ ਝਰੈ ਸਹਿਜ ਧੁਨ ਲਾਗੈ, ਘਰ ਹੀ ਪਰਚਾ ਪਾਈਐ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਨਾਨਕ ਜੀਵਤਿ ਅਮਰ ਰਹੀਐ, ਐਸਾ ਜੋਗ ਕਮਾਈਐ। ਵਾਜੇ ਬਾਝੋ ਸਿੰਘੀ ਵਾਜੈ, ਤਉ ਨਿਰਭਉ ਪਦ ਪਾਈਐ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਤਾਂ ਸਾਰੇ ਸਿੱਧ ਆਦੇਸ਼ ਆਦੇਸ਼ ਕਹਿ ਕੇ ਆਖਣ ਲੱਗੇ, ਭਾਈ ਇਹ ਤਾਂ ਕੋਈ ਮਹਾਂਪੁਰਖ ਹੈ। ਇਹਦੇ ਬੈਠਿਆਂ ਬੋਹੜ ਹਰਿਆ ਹੋ ਗਿਆ। ਸਿੱਧਾਂ ਨੇ ਡੰਡੌਤ ਕੀਤੀ ਤੇ ਉੱਥੋਂ ਚੱਲਦੇ ਰਹੇ। ਉੱਥੋਂ ਸ੍ਰੀ ਗੁਰੂ ਮਹਾਰਾਜ ਜੀ ਇੱਕ ਵਣਜਾਰਿਆਂ ਦੇ ਜਾ ਪਹੁੰਚੇ, ਨਹਾ ਬਾਹਰ ਜਾ ਬੈਠੇ। ਇੱਕ ਵਣਜਾਰੇ ਦੇ ਘਰ ਪੁੱਤਰ ਜਨਮਿਆ ਸੀ। ਕੋਈ ਆਵੇ ਉਹਨੂੰ ਵਧਾਈ ਦੇਵੇ, ਕੋਈ ਮੁਬਾਰਕ ਦੇਵੇ, ਕੋਈ ਅਲਤਾ ਪਾ ਜਾਵੇ, ਕੋਈ ਕੇਸਰ ਪਾ ਜਾਵੇ, ਕੋਈ ਸਿੱਧਾ ਮੰਗਣ ਵਾਲਿਆਂ ਨੂੰ ਦੇਣ। ਬੜੀ ਖੁਸ਼ੀ ਦੇ ਵਿੱਚ ਵੰਡਦੇ ਰਹੇ। ਥੋੜਾ ਦਿਨ ਰਿਹਾ, ਉਹ ਵਣਜਾਰਾ ਘਰ ਉੱਠ ਗਿਆ। ਮਰਦਾਨਾ ਦੇਖਦਾ ਰਿਹਾ। ਉਹਨੇ ਗੁਰੂ ਜੀ ਦੀ ਅਤੇ ਨਾ ਮਰਦਾਨੇ ਦੀ ਖਬਰ ਲਈ। ਮਰਦਾਨੇ ਨੂੰ ਬੜੀ ਭੁੱਖ ਲੱਗੀ ਸੀ। ਮਰਦਾਨੇ ਸ਼੍ਰੀ ਬਾਬੇ ਜੀ ਨੂੰ ਆਖਿਆ ਵੀ ਇਹਨੇ ਸਾਡੀ ਖਬਰ ਹੀ ਨਹੀਂ ਲਈ, ਇਹਦੇ ਘਰ ਪੁੱਤਰ ਜਨਮਿਆ, ਇਹਨੇ ਲੋਕਾਂ ਨੂੰ ਬਹੁਤ ਅੰਨ ਦਿੱਤਾ, ਸਾਡੀ ਬਾਤ ਹੀ ਨਹੀਂ ਪੁੱਛੀ। ਜੇ ਮੈਨੂੰ ਹੁਕਮ ਹੋਵੇ ਤਾਂ ਮੈਂ ਇਹਦੇ ਘਰ ਜਾਵਾਂ, ਕੁਛ ਮੰਗ ਲਿਆਵਾਂ। ਗੁਰੂ ਜੀ ਹੱਸ ਕੇ ਆਂਹਦੇ, ਮਰਦਾਨਿਆਂ, ਇਹਦੇ ਘਰ ਪੁੱਤਰ ਨਹੀਂ ਜੰਮਿਆ, ਇਹਦੇ ਘਰ ਕਰਜ਼ਾਈ ਪੈਦਾ ਹੋਇਆ, ਪਰ ਚਾਰ ਪਹਿਰ ਰਾਤ ਰਹੇਗੀ, ਇਹ ਭਲਕੇ ਉੱਠ ਜਾਵੇਗਾ। ਪਰ ਜੇ ਤੇਰੇ ਮਨ ਚ ਆਈ ਹੈ ਤੇ ਤੂੰ ਜਾਣ, ਪਰ ਕੋਈ ਉੱਥੇ ਜਾ ਕੇ ਸੀਸ ਨਾ ਦੇਈਂ, ਚੁੱਪ ਕਰਕੇ ਖੜਾ ਹੋ ਜੀ। ਮਰਦਾਨੇ ਆਖਿਆ, ਭਲਾ ਹੋਵੇ। ਮਰਦਾਨਾ ਜਾ ਖੜਾ ਹੋਇਆ, ਪਰ ਚੁੱਪ ਕਰਕੇ ਖੜਾ ਰਿਹਾ, ਕਿਸੇ ਖਬਰ ਨਾ ਲਈ। ਮਰਦਾਨਾ ਉੱਥੇ ਖੜੋ ਕੇ ਵਾਪਸ ਆ ਗਿਆ। ਆ ਕੇ ਕਹਿੰਦਾ, ਮਹਾਰਾਜ ਜੀ, ਉੱਥੇ ਤਾਂ ਮੇਰੀ ਕਿਸੇ ਨੇ ਖਬਰ ਹੀ ਨਹੀਂ ਲਈ। ਬਾਬੇ ਜੀ ਆਖਿਆ, ਮਰਦਾਨਿਆਂ ਰਬਾਬ ਵਜਾਓ। ਮਰਦਾਨੇ ਰਬਾਬ ਵਜਾਇਆ। ਸ੍ਰੀ ਗੁਰੂ ਜੀ ਸ਼ਬਦ ਉਚਾਰਨ ਕੀਤਾ, ਸ੍ਰੀ ਰਾਗ ਮਹੱਲਾ ਪਹਿਲਾ, ਘਰ ਪਹਿਲਾ। ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਵਾਸ। ਉਰਦ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਖਸਮ ਸੇਤੀ ਅਰਦਾਸ ਵਖਾਣੇ, ਉਰਦ ਧਿਆਨ ਲਿਵ ਲਾਗਾ। ਨਾਮ ਰਜਾਦ ਆਇਆ ਕਲ ਭੀਤਰ, ਬਹੁੜ ਨਾ ਜਾਸੀ ਨਾਗਾ। ਜੈਸੀ ਕਲਮ ਵੁੜੀ ਹੈ ਮਸਤਕ, ਤੈਸੀ ਜੀਅੜੇ ਪਾਸ। ਕਉ ਨਾਨਕ ਪ੍ਰਾਣੀ ਪਹਿਲੇ ਪਹਿਰੈ, ਹੁਕਮ ਭਇਆ ਗਰਵਾਸ। ਦੂਜੇ ਪਹਿਰੈ ਰੈਣ ਕੇ ਵਣਜਾਰਿਆ ਮਿੱਤਰਾ, ਵਿਸਰ ਗਿਆ ਧਿਆਨ। ਹੱਥੋਂ ਹੱਥ ਨਚਾਈਐ ਵਣਜਾਰਿਆ ਮਿੱਤਰਾ, ਜਿਉ ਜਸ ਦਾ ਘਰ ਪਾਨ, ਜਿਉ ਜਸ ਦਾ ਘਰ ਕਾਨ। ਹੱਥੋਂ ਹੱਥ ਨਚਾਈਐ ਪ੍ਰਾਣੀ, ਮਾਤ ਕਹੈ ਸੁਤ ਮੇਰਾ। ਚੇਤ ਅਚੇਤ ਮੂੜ ਮਨ ਮੇਰੇ, ਅੰਤ ਨਹੀਂ ਕਿ ਕਛ ਤੇਰਾ। ਜਿਨ ਰਚ ਰਚਿਆ ਤਿਸੈ ਨ ਜਾਣੈ, ਮਨ ਅੰਤਰ ਧਰ ਧਿਆਨ। ਕਹੋ ਨਾਨਕ ਪ੍ਰਾਣੀ ਦੂਜੇ ਪਹਿਰੈ, ਵਿਸਰ ਗਿਆ ਧਿਆਨ।
ਤੀਜੇ ਪਹਿਰ ਰੈਣ ਕੈ ਵਣਜਾਰਿਆ ਮਿੱਤਰਾ, ਧਨ ਜੋਬਨ ਸਿਉ ਚਿੱਤ, ਹਰਿ ਕਾ ਨਾਮ ਨ ਚੇਤਈ। ਵਣਜਾਰਿਆ ਮਿੱਤਰਾ, ਬੱਧਾ ਛੁੱਟੈ ਜਿਤ। ਹਰਿ ਕਾ ਨਾਮ ਨ ਚੇਤੈ ਪ੍ਰਾਣੀ, ਬਿਕਲ ਭਇਆ ਸੰਗ ਮਾਇਆ। ਧਨ ਸਿਉ ਰਤਾ ਜੋਬਨ ਮੱਤਾ, ਐਲਾ ਜਨਮ ਗਵਾਇਆ। ਧਰਮ ਸੇਤੀ ਵਾਪਾਰ ਨ ਕੀਤੋ, ਕਰਮ ਨ ਕੀਤੋ ਮਿੱਤ। ਕਹੁ ਨਾਨਕ ਤੀਜੇ ਪਹਿਰੇ ਪ੍ਰਾਨੀ, ਧਨ ਜੋਬਨ ਸਿਉ ਚਿੱਤ। ਚੌਥੇ ਪਹਿਰ ਰੈਣ ਕੈ ਵਣਜਾਰਿਆ ਮਿੱਤਰਾ, ਲਾਵੀ ਆਇਆ ਖੇਤ। ਜਾ ਜਮ ਪਕੜ ਚਲਾਇਆ ਵਣਜਾਰਿਆ ਮਿੱਤਰਾ, ਕਿਸੈ ਨ ਮਿਲਿਆ ਭੇਤ। ਭੇਤ ਚੇਤ ਹਰ ਕਿਸੈ ਨ ਮਿਲਿਆ, ਜਾ ਜਮ ਪਕੜ ਚਲਾਇਆ। ਝੂਠਾ ਰੁਦਨ ਹੋਆ ਦੁਆਲੈ, ਖਿਨ ਮੈਂ ਭਇਆ ਪਰਾਇਆ। ਸਾਈ ਵਸਤ ਪ੍ਰਾਪਤ ਹੋਈ, ਜਿਸ ਸਿਉ ਲਾਇਆ ਹੇਤ। ਕਹੁ ਨਾਨਕ ਪ੍ਰਾਨੀ ਚੌਥੈ ਪਹਿਰੈ, ਲਾਵੀ ਲੂਣਿਆ ਖੇਤ।
ਜਦੋਂ ਮਹਾਰਾਜ ਜੀ ਨੇ ਸ਼ਬਦ ਪੜ੍ਹਿਆ ਨਾ, ਜਦੋਂ ਅਗਲਾ ਦਿਨ ਹੋਇਆ, ਉਹ ਲੜਕਾ ਚਲਾ ਗਿਆ, ਰੋਂਦੇ ਪਿੱਟਦੇ ਨਿਕਲੇ। ਮਰਦਾਨੇ ਅਰਜ਼ ਕੀਤੀ, ਮਹਾਰਾਜ ਜੀ, ਇਹਦੇ ਸਾਥ ਅੱਜ ਕਿਆ ਹੋ ਗਈ? ਕੱਲ੍ਹ ਤਾਂ ਬੜੀਆਂ ਵਧਾਈਆਂ ਲੈਂਦਾ ਸੀ, ਬੜੇ ਦਾਨ ਪੁੰਨ ਕਰਦਾ ਸੀ, ਅਲਤੇ ਪਾਉਂਦਾ ਸੀ, ਹੱਸਦੇ ਖੇਡਦੇ ਸਨ, ਅੱਜ ਕਿਆ ਬਣੀ? ਗੁਰੂ ਬਾਬੇ ਜੀ ਇੱਕ ਸ਼ਲੋਕ ਆਖਿਆ, ਜਿਸ ਮੁਖ ਮਿਲੈ ਮੁਬਾਰਕਾਂ, ਲੱਖ ਲੱਖ ਮਿਲੇ ਆਸੀਸ, ਸੋ ਮੋਹਿ ਫੇਰ ਪੜ੍ਹਾਈਆਂ ਤਨ ਮਨ ਸਹਿ ਕਸੀਸ। ਇੱਕ ਮੂਏ ਇੱਕ ਦੱਬੀਆਂ, ਇੱਕ ਦਿਚਣ ਅਦ ਨਦੀ ਵਹਾਏ, ਗਈ ਮੁਬਾਰਕ ਨਾਨਕਾ ਹੈ ਹੈ ਪਹੁਤੀ ਆਏ। ਤਾਂ ਮਹਾਰਾਜ ਜੀ ਫਿਰ ਉੱਥੋਂ ਅੱਗੇ ਚੱਲੇ, ਜਾਂਦੇ ਜਾਂਦੇ ਨਾ ਇੱਕ ਜਗ੍ਹਾ ਬੈਠ ਗਏ।
ਮਰਦਾਨੇ ਆਖਿਆ, ਮਹਾਰਾਜ ਜੀ ਚਮਾਸਾ ਇੱਥੇ ਹੀ ਰਹੀਏ। ਗੁਰੂ ਜੀ ਆਖਿਆ, ਮਰਦਾਨਿਆ ਕੋਈ ਪਿੰਡ ਜਾਂ ਸ਼ਹਿਰ ਆਵੇਗਾ, ਬੈਠ ਕੇ ਚਮਾਸਾ ਕੱਟ ਲਵਾਂਗੇ। ਬਾਤਾਂ ਕਰਦੇ ਕਰਦੇ ਇੱਕ ਨਗਰ ਆਇਆ। ਉਹ ਨਗਰ ਦੇ ਬਾਹਰ ਇੱਕ ਕੋਹ ਪਰ ਜਾ ਬੈਠੇ। ਉਸ ਸ਼ਹਿਰ ਵਿੱਚ ਇੱਕ ਖੱਤਰੀ ਦਾ ਬਾਗ ਸੀ। ਪਰ ਇੱਕ ਦਿਨ ਉਹ ਖੱਤਰੀ ਬਾਹਰੋਂ ਆਇਆ, ਕਿਆ ਦੇਖੇ, ਬਾਹਰ ਆਇਆ, ਕਿਆ ਦੇਖੇ, ਜੋ ਸਾਧ ਬੈਠੇ ਨੇ। ਉਹਨੇ ਮਹਾਰਾਜ ਜੀ ਅੱਗੇ ਮੱਥਾ ਟੇਕਿਆ, ਬੈਠ ਗਿਆ। ਘੜੀ ਕੁ ਬੈਠ ਕੇ ਆਪਣੇ ਘਰਾਂ ਨੂੰ ਚਲਾ ਗਿਆ। ਇਸੇ ਤਰ੍ਹਾਂ ਉਹਦਾ ਨੇਮ ਹੋ ਗਿਆ, ਰੋਜ਼ ਆਉਣਾ ਦਰਸ਼ਨ ਕਰਨ। ਉਹਦਾ ਇੱਕ ਹਮਸਾਇਆ ਸੀ, ਉਹਦਾ ਨੇਮ ਇਹ ਸੀ, ਉਹ ਪੁੱਛਦਾ ਵੀ ਤੂੰ ਕਿੱਥੇ ਜਾਂਦਾ? ਉਹਦਾ ਇੱਕ ਮਿੱਤਰ ਹੈ ਹਮਸਾਇਆ, ਉਹ ਪੁੱਛਦਾ ਵੀ ਤੂੰ ਰੋਜ਼ ਕਿੱਥੇ ਜਾਂਦਾ? ਉਹ ਆਂਦਾ ਇੱਕ ਸੰਤ ਨੇ, ਉਹਨਾਂ ਦਾ ਦਰਸ਼ਨ ਕਰਨ ਜਾਂਦਾ। ਉਹ ਆਂਦਾ ਮੈਨੂੰ ਵੀ ਲੈ ਕੇ ਚੱਲ। ਉਹ ਆਂਦਾ ਚੰਗਾ ਭਾਈ, ਜੇਕਰ ਤੇਰੀ ਸ਼ਰਧਾ ਤੇ ਤੂੰ ਵੀ ਚਲਿਆ ਚੱਲ। ਉਹ ਖੱਤਰੀ ਵੀ ਉਹਦੇ ਨਾਲ ਤੁਰ ਪਿਆ, ਰੋਜ਼ ਦਾ ਨੇਮੀ। ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਤੇ ਉਹ ਵੇਸਵਾ ਦੇ ਘਰ ਜਾ ਵੜਿਆ। ਉਹਦੇ ਨਾਲ ਮੁਲਾਕਾਤ ਹੋਈ। ਉਹ ਸਿੱਖ ਸੀ, ਉਹਨੇ ਨੇਮ ਕੀਤਾ ਹੋਇਆ ਸੀ ਬਗੈਰ ਦਰਸ਼ਨ ਮਹਾਰਾਜ ਤੋਂ ਕੁਛ ਨਹੀਂ ਮੰਗਣਾ। ਹੱਟੀ ਤੋਂ ਰੋਜ਼ ਇਕੱਠੇ ਤੁਰਨ, ਗੁਰੂ ਜੀ ਦੇ ਪਾਸ ਜਾਣ, ਉਹ ਗੋਲੀ ਦੇ ਜਾਵੇ ਔਰ ਉਹ ਗੁਰੂ ਜੀ ਪਾਸ ਜਾਵੇ। ਕਿੰਨੇ ਦਿਨ ਹੋ ਗਏ ਐਵੇਂ ਕਰਦਿਆਂ। ਉਹਨਾਂ ਚਿੱਤ 'ਚ ਵਿਚਾਰ ਕੀਤੀ, ਭਾਈ ਮੈਂ ਕੋ ਕਰਮ ਕਰਨ ਜਾਨਾ, ਇਹ ਆਪਣੇ ਗੁਰੂ ਦਾ ਦਰਸ਼ਨ ਕਰਨ ਜਾਂਦਾ, ਪਰ ਇਹਦੇ ਨਾਲ ਕੋਈ ਬਾਤ ਕਰੀਏ। ਉਹਨੇ ਗੁਰੂ ਜੀ ਦੇ ਦਰਸ਼ਨ ਕਰਨ ਵਾਲੇ ਸਿੱਖ ਨੂੰ ਆਖਿਆ, ਭਾਈ ਤੂੰ ਗੁਰੂ ਦੇ ਦਰਸ਼ਨਾਂ ਨੂੰ ਰੋਜ਼ ਜਾਂਦਾ, ਮੈਂ ਕੋਈ ਕਰਮ ਕਰਨ ਜਾਂਦਾ, ਪਰ ਅੱਜ ਤੇਰੀ ਮੇਰੀ ਇਹ ਸ਼ਰਤ ਹੋਈ, ਜੇ ਮੈਂ ਅੱਗੋਂ ਆਵਾਂ ਐਸ ਜਗ੍ਹਾ ਬੈਠ ਜਾਵਾਂ, ਜੇ ਤੂੰ ਆਵੇਂ ਤੂੰ ਹੇਠ ਜਗ੍ਹਾ ਬੈਠ ਜਾਈਂ, ਤੇ ਫਿਰ ਇਕੱਠੇ ਚੱਲਾਂਗੇ ਘਰਾਂ ਨੂੰ। ਇਹ ਇਕਰਾਰ ਕਰਕੇ ਨਾ ਦੋਵੇਂ ਆਪਣੇ ਆਪਣੇ ਨੇਮ ਨੂੰ ਗਏ। ਜਦੋਂ ਗਿਆ ਨਾ ਤੇ ਗੋਲੀ ਘਰ ਨਹੀਂ ਸੀ। ਉਹ ਦਲਗੀਰ ਹੋ ਕੇ ਆਪਣੇ ਟਿਕਾਣੇ ਤੇ ਆ ਬੈਠਾ। ਬੜਾ ਫਿਕਰ ਨਾਲ ਬੈਠ ਕੇ ਲੱਗਾ ਧਰਤੀ ਖੋਦਣ। ਖੋਦਦਿਆਂ ਖੋਦਦਿਆਂ ਨਾ ਇੱਕ ਚਟੂਰਾ ਨਿਕਲ ਆਇਆ। ਉਹਨੇ ਖੋਲ ਕੇ ਵੇਖਿਆ, ਇੱਕ ਮੋਹਰ ਹੈ, ਹੋਰ ਸਾਰੇ ਕੋਲੇ ਭਰੇ ਹੋਏ ਨੇ।
ਤੇ ਜਿਹੜਾ ਦੂਜਾ ਸਿੱਖ ਸੀ, ਉਹ ਜਦੋਂ ਗੁਰੂ ਪਾਸੋਂ ਮੱਥਾ ਟੇਕ ਕੇ ਚੱਲਿਆ ਨਾ, ਰਸਤੇ 'ਚ ਉਹਨੂੰ ਕੰਡਾ ਲੱਗ ਗਿਆ। ਉਹਨੇ ਆਪਣੇ ਕੱਪੜਾ ਪਾੜ ਕੇ ਪੈਰ ਤੇ ਬੰਨ੍ਹ ਲਿਆ। ਹੌਲੀ ਹੌਲੀ ਉੱਥੇ ਆ ਗਿਆ ਜਿੱਥੇ ਇਕਰਾਰ ਕੀਤਾ ਹੋਇਆ ਸੀ। ਇੱਕ ਜੁੱਤੀ ਪੈਰੀਂ ਪਾਈ, ਇੱਕ ਜੁੱਤੀ ਹੱਥ 'ਚ ਫੜੀ ਹੋਈ। ਜਿਹੜੇ ਪੈਰ 'ਚ ਕੰਡਾ ਵੱਜਿਆ ਸੀ, ਉਹ ਜੁੱਤੀ ਨਹੀਂ ਸੀ ਪੈਰੀਂ। ਉਹਨੇ ਹੱਥ 'ਚ ਫੜ ਲਈ। ਦੇਖ ਕੇ ਉਹ ਸਾਗਤ ਆਖਦਾ ਵੀ ਦੂਜੀ ਜੁੱਤੀ ਕਿਉਂ ਨਹੀਂ ਪਾਉਂਦਾ? ਉਹ ਆਂਦਾ, ਭਾਈ ਮੇਰੇ ਪੈਰ 'ਚ ਕੰਡਾ ਚੁੱਭ ਗਿਆ। ਉਹਨੇ ਅੱਗੋਂ ਮਸਕਰੀ ਕੀਤੀ, ਵੇਖ ਮੈਨੂੰ ਮੋਹਰ ਲੱਭੀ ਹੈ, ਤੈਨੂੰ ਕੰਡਾ ਚੁੱਭਿਆ, ਮੈਂ ਜਾਣਾ ਪਾਪ ਕਰਨ, ਤੂੰ ਜਾਣਾ ਸਾਧੂਆਂ ਦਾ ਦਰਸ਼ਨ ਕਰਨ, ਇਹ ਕਿਆ ਹੋਇਆ? ਫੇਰ ਇਕੱਠੇ ਹੋ ਕੇ ਗੁਰੂ ਨਾਨਕ ਜੀ ਪਾਸ ਆਏ, ਆਪਣੀ ਸਾਰੀ ਹਕੀਕਤ ਆਖੀ। ਗੁਰੂ ਜੀ ਉਹਨਾਂ ਦੀ ਵਾਰਤਾ ਸੁਣ ਕੇ ਕਹਿਣ ਲੱਗੇ, ਭਾਈ ਚੁੱਪ ਕਰ ਗਏ। ਉਹਨਾਂ ਨੇ ਫੇਰ ਹੱਥ ਜੋੜ ਕੇ ਆਖਿਆ, ਦੀਨਾਨਾਥ ਜੀ ਸਾਡਾ ਭਰਮ ਦੂਰ ਕਰੋ। ਸ਼੍ਰੀ ਬਾਬੇ ਜੀ ਬਚਨ ਕੀਤਾ, ਭਾਈ ਤੂੰ ਪਿਛਲੇ ਜਨਮ ਇੱਕ ਸਾਧੂ ਨੂੰ ਮੋਹਰ ਦਿੱਤੀ ਸੀ, ਉਹ ਮੋਹਰ ਦੇਣ ਬਦਲੇ ਉਹ ਸਭ ਚਟੂਰਾ ਮੋਹਰਾਂ ਦਾ ਭਰ ਗਿਆ ਸੀ, ਪਰ ਹੁਣ ਤੂੰ ਵਿਕਾਰ ਕਰਦਾ ਰਿਹਾ, ਪਾਪ ਕਰਮ ਕਰਦਾ ਰਿਹਾ, ਇਸੇ ਕਰਕੇ ਸਾਰੀਆਂ ਮੋਹਰਾਂ ਕੋਲੇ ਬਣ ਗਈਆਂ। ਇਹ ਜੋ ਸਾਡਾ ਦਰਸ਼ਨ ਕਰਨ ਜਾਂਦਾ ਰਿਹਾ, ਇਹਦੇ ਭਾਗਾਂ ਵਿੱਚ ਸੂਲੀ ਲਿਖੀ ਸੀ, ਪਰ ਜਿਉਂ-ਜਿਉਂ ਸੇਵਾ ਨੂੰ ਆਉਂਦਾ ਰਿਹਾ ਤਿਉਂ-ਤਿਉਂ ਸੂਲੀ ਦਾ ਕੰਡਾ ਹੋ ਗਿਆ। ਜਦੋਂ ਇਹ ਬਚਨ ਸ਼੍ਰੀ ਬਾਬੇ ਜੀ ਸੁਣਿਆ, ਜਦੋਂ ਇਹ ਬਚਨ ਸ਼੍ਰੀ ਬਾਬੇ ਜੀ ਦਾ ਸੁਣਿਆ, ਉਹ ਦੋਵੇਂ ਸਿੱਖ ਚਰਨਾਂ ਦੇ ਢਹਿ ਪਏ। ਉਹਨਾਂ ਸਿੱਖਾਂ ਪਰ ਕਿਰਪਾ ਦ੍ਰਿਸ਼ਟੀ ਕੀਤੀ, ਨਾਮ ਦਾ ਉਪਦੇਸ਼ ਕੀਤਾ। ਸਿੱਖ ਹੋਏ ਲੱਗੇ ਗੁਰੂ ਗੁਰੂ ਜਪਣ। ਤੇ ਮਹਾਰਾਜ ਜੀ ਫਿਰ ਉੱਥੋਂ ਉੱਠ ਕੇ ਇੱਕ ਸੇ ਸਿੱਖ ਦੇ ਪਾਸ ਗਏ, ਚਮਾਸਾ ਕੱਟ ਕੇ ਉੱਥੋਂ ਚਲੇ ਗਏ। ਫਿਰ ਇੱਕ ਦਿਨ ਗੁਰੂ ਜੀ ਚੱਲਦੇ ਚੱਲਦੇ ਨਾ ਹਰਿਦੁਆਰ ਜਾ ਪਹੁੰਚੇ। ਪੂਰਬ ਦਿਸ਼ਾ ਉੱਪਰ ਜਾ ਬੈਠੇ। ਦੇਖਣ ਕਈ ਲੱਖ ਮਨੁੱਖ ਨਹਾਉਂਦੇ, ਕਈ ਸੁਹਾਂਸਰ ਪੂਜਾ ਕਰ ਰਹੇ, ਪਰ ਪਾਣੀ ਜੋ ਦਿੰਦੇ ਨੇ ਸੂਰਜ ਦੀ ਕੁੰਡ ਦਿੰਦੇ, ਪਰ ਸ਼੍ਰੀ ਬਾਬੇ ਜੀ ਨੂੰ ਦਿਵ ਦ੍ਰਿਸ਼ਟ, ਲੋਕਾਂ ਦੀ ਚੰਮ ਦ੍ਰਿਸ਼ਟ। ਸ਼੍ਰੀ ਬਾਬੇ ਜੀ ਆਪਣੀ ਦ੍ਰਿਸ਼ਟੀ ਨਾਲ ਦੇਖਿਆ, ਤਾਂ ਸ਼੍ਰੀ ਗੰਗਾ ਜੀ ਮੈਂ ਸੰਸਾਰ ਨਹਾਉਂਦਾ ਹੈ, ਬਾਬੇ ਜੀ ਦੀ ਦ੍ਰਿਸ਼ਟੀ ਥੱਲੇ ਕੋਈ ਨਹੀਂ ਆਉਂਦਾ। ਸ਼੍ਰੀ ਗੁਰੂ ਜੀ ਗੰਗਾ ਵਿੱਚ ਨਹਾਉਣ ਵੜ ਗਏ, ਜਿੱਥੇ ਲੋਕ ਸੂਰਜ ਜਿੱਧਰੋਂ ਚੜ੍ਹਦਾ ਉਧਰ ਪਾਣੀ ਦਿੰਦੇ, ਬਾਬਾ ਜੀ ਜਿੱਧਰ ਸੂਰਜ ਲਹਿੰਦਾ ਉਸ ਤਰਫ ਪਾਣੀ ਦੇਣ ਲੱਗ ਪਏ। ਲੋਕਾਂ ਆਖਿਆ, ਭਾਈ ਪਰਮੇਸ਼ਰ, ਕਿਆ ਤੂੰ ਇਸ ਤਰਫ ਪਾਣੀ ਕਿਉਂ ਦਿੰਦਾ? ਬਾਬੇ ਨੇ ਆਖਿਆ ਵੀ ਤੁਸੀਂ ਪਾਣੀ ਕਿਹਨੂੰ ਦਿੰਦੇ ਜੇ? ਉਹਨਾਂ ਲੋਕਾਂ ਆਖਿਆ ਵੀ ਅਸੀਂ ਪਿੱਤਰਾਂ ਨੂੰ ਪਾਣੀ ਦਿੰਦੇ ਆ, ਤੂੰ ਕਿਹਨੂੰ ਦਿੰਦਾ? ਸ਼੍ਰੀ ਬਾਬੇ ਜੀ ਆਖਿਆ ਵੀ ਤੁਹਾਡੇ ਪਿੱਤਰ ਕਿੱਥੇ ਨੇ? ਉਹਨਾਂ ਆਖਿਆ ਸਾਡੇ ਪਿੱਤਰ ਦੇਵਲੋਕ 'ਚ ਨੇ। ਗੁਰੂ ਜੀ ਆਖਿਆ, ਭਾਈ ਦੇਵਲੋਕ ਇੱਥੋਂ ਕਿੰਨਾ? ਉਹਨਾਂ ਲੋਕਾਂ ਆਖਿਆ ਜੀ ਸਾਢੇ ਉਣੰਜਾ ਕਰੋੜ ਕੋਸ ਹੈ, ਅਸੀਂ ਉਸ ਥਾਂ ਤੇ ਪਾਣੀ ਦਿੰਦੇ ਹਾਂ। ਬਾਬੇ ਜੀ ਆਖਿਆ ਉੱਥੇ ਅੱਪੜ ਜੂ? ਉਹਨਾਂ ਆਖਿਆ ਸ਼ਾਸਤਰ ਆਖਦਾ ਅੱਪੜੇਗਾ। ਸ਼੍ਰੀ ਬਾਬੇ ਜੀ ਬਾਤ ਸੁਣੀ, ਅੱਗੇ ਥੋੜਾ ਪਾਣੀ ਦਿੰਦੇ ਸੀ, ਫਿਰ ਜ਼ਿਆਦਾ ਪਾਣੀ ਦੇਣ ਲੱਗ ਪਏ। ਉਹਨਾਂ ਲੋਕਾਂ ਆਖਿਆ, ਭਾਈ ਤੂੰ ਇਹ ਪਾਣੀ ਕਿਹਨੂੰ ਦਿੰਨਾ? ਗੁਰੂ ਜੀ ਆਖਿਆ ਮੇਰਾ ਇੱਕ ਖੇਤ ਹੈ, ਉਹ ਸੁੱਕਦਾ, ਉੱਥੇ ਮੀਂਹ ਪੈਂਦੇ ਨਹੀਂ, ਜੇ ਮੀਂਹ ਪੈਂਦਾ ਤਾਂ ਇੱਕ ਬੂੰਦ ਪਾਣੀ ਦੀ ਠਹਿਰਦੀ ਨਹੀਂ, ਇਸ ਵਾਸਤੇ ਮੈਂ ਉਹ ਖੇਤ ਨੂੰ ਪਾਣੀ ਦਿੰਦਾ। ਉਹਨਾਂ ਲੋਕਾਂ ਆਖਿਆ ਵੀ ਉੱਥੇ ਕਿਵੇਂ ਅੱਪੜੂ? ਗੁਰੂ ਜੀ ਆਂਦੇ ਤੁਹਾਡੇ ਪਿੱਤਰ ਤਾਂ ਦੂਰ ਨੇ, ਮੇਰਾ ਖੇਤ ਤਾਂ ਕਰਤਾਰਪੁਰ ਹੈ, ਉੱਥੇ ਕਿਉਂ ਨਾ ਅੱਪੜੂ? ਜੋ ਪਿੱਤਰ ਲੋਕ ਨਾਲੋਂ ਕਿੰਨਾ ਹੀ ਨੇੜੇ ਆ, ਉੱਥੇ ਪਾਣੀ ਨਾ ਅੱਪੜੇਗਾ। ਮੇਰਾ ਖੇਤ ਢਾਈ ਸੌ ਕੋਸ ਤੇ ਹੈ, ਉੱਥੇ ਕਿਵੇਂ ਨਾ ਜਾਊ? ਜਦੋਂ ਇਹ ਬਾਤ ਉਹਨਾਂ ਲੋਕਾਂ ਨੇ ਸੁਣੀ, ਮਨ 'ਚ ਲੱਗੇ ਕਹਿਣ, ਭਾਈ ਇਹ ਕੋਈ ਕਮਲਾ ਨਹੀਂ, ਇਹ ਤਾਂ ਕੋਈ ਮਹਾਂਪੁਰਖ ਹੈ। ਸਾਰੇ ਲੋਕ ਆਣ ਪੈਰੀ ਪਏ, ਬਾਹਰ ਨਹਾ ਕੇ ਆ ਨਿਕਲੇ, ਲੱਗੇ ਗਾਇਤਰੀ ਪਾਠ ਕਰਨ। ਸ਼੍ਰੀ ਬਾਬੇ ਜੀ ਆਖਿਆ, ਇਹਨਾਂ ਲੋਕ ਲੋਕਾਂ ਨੂੰ ਕੀ ਹੋ ਗਿਆ? ਇਹ ਹਿੰਦੂ ਲੋਕ ਨਰਕ ਨੂੰ ਜਾਂਦੇ। ਉਹਨਾਂ ਲੋਕਾਂ ਆਖਿਆ ਜੀ ਮਹਾਰਾਜ ਪਰਮੇਸ਼ਰ ਦਾ ਨਾਮ ਲਿਆ ਨਰਕਾਂ ਨੂੰ ਜਾਈਦਾ। ਗੁਰੂ ਜੀ ਆਖਿਆ ਭਾਈ ਨਾਮ ਕਿਵੇਂ ਲਈਦਾ? ਇੱਕ ਨੂੰ ਆਖਿਆ ਵੀ ਤੂੰ ਮਾਲਾ ਫੇਰਦਾ, ਤੇਰਾ ਧਿਆਨ ਘਰੇ ਜੋਰੂ ਨਾਲ ਗੱਲਾਂ ਪਿਆ ਕਰਦਾ। ਇੱਕ ਨੂੰ ਆਖਿਆ ਤੂੰ ਭਜਨ ਇੱਥੇ ਕਰਦਾ, ਤੇਰਾ ਮਨ ਫਲਾਣੇ ਸਥਾਨ ਤੇ ਫਿਰਦਾ। ਜਿੱਥੇ ਦਾ ਮਨ ਸੀ ਉੱਥੇ ਉੱਥੇ ਗੁਰਾਂ ਨੇ ਦੱਸ ਦਿੱਤਾ। ਉਹਨਾਂ ਲੋਕਾਂ ਆਖਿਆ, ਇਹ ਤਾਂ ਪਰਮੇਸ਼ਰ ਹੈ, ਇਹਨੇ ਤਾਂ ਸਾਡੇ ਮਨ ਦੀ ਦੱਸ ਦਿੱਤੀ, ਅਸੀਂ ਐਵੇਂ ਭੁੱਲੇ ਰਹੇ, ਇਹ ਤਾਂ ਸਾਡਾ ਗੁਰੂ ਹੈ। ਸਾਰੇ ਲੋਕ ਪੈਰੀਂ ਆਣ ਪਏ, ਤੂੰ ਸੱਚਾ ਗੁਰੂ ਹੈ, ਸਾਨੂੰ ਆਪਣੇ ਸਿੱਖ ਕਰੋ, ਆਪਣੀ ਦੀਖਿਆ ਦਿਓ, ਸ੍ਰੀ ਗੁਰੂ ਮੰਤਰ ਦਿਓ। ਤਾਂ ਗੁਰੂ ਮਹਾਰਾਜ ਜੀ ਆਖਿਆ, ਭਾਈ ਤੁਸੀਂ ਜਿਹਦੇ ਅੱਗੇ ਨਿਵਦੇ ਹੋ ਨਾ, ਉਹਨੂੰ ਜਾ ਕੇ ਮੰਨੋ। ਉਹਨਾਂ ਲੋਕਾਂ ਆਖਿਆ, ਅਸੀਂ ਤਾਂ ਹੁਣ ਆਪ ਨੂੰ ਨਹੀਂ ਛੱਡਦੇ। ਸਾਰੇ ਪੈਰੀਂ ਆਣ ਪਏ। ਗੁਰੂ ਜੀ ਉਹਨਾਂ ਲੋਕਾਂ ਨੂੰ ਉਪਦੇਸ਼ ਦਿੱਤਾ। ਇੰਨੇ ਮੈਂ ਪ੍ਰਸ਼ਾਦਾ ਤਿਆਰ ਹੋਇਆ। ਉਹਨਾਂ ਲੋਕਾਂ ਆਖਿਆ, ਜੀ ਪ੍ਰਸ਼ਾਦ ਤਿਆਰ ਹੈ, ਚੱਲੋ ਛਕੋ। ਗੁਰੂ ਨਾਨਕ ਸਾਹਿਬ ਜੀ ਆਂਹਦੇ, ਭਾਈ ਅਸੀਂ ਨਹੀਂ ਛਕਦੇ। ਉਹਨਾਂ ਆਖਿਆ, ਜੀ ਪਰਮੇਸ਼ਰ ਦੇ ਅਰਥ ਛਕੀਏ, ਆਓ। ਜਦੋਂ ਉਹਨਾਂ ਪਰਮੇਸ਼ਰ ਦਾ ਵਾਸਤਾ ਪਾਇਆ ਨਾ, ਸ਼੍ਰੀ ਬਾਬਾ ਜੀ ਛਕਣ ਆ ਗਏ। ਉਹਨਾਂ ਲੋਕਾਂ ਨੇ ਨਾ ਚੌਂਕੇ ਵਿੱਚ ਇੱਕ ਲਾਈਨ ਕੱਢਤੀ। ਪਹਿਲਾਂ ਪੁਰਾਣੀਆਂ ਬਜ਼ੁਰਗ ਬੀਬੀਆਂ ਚੌਂਕੇ ਵਿੱਚ ਪੋਚਾ ਮਾਰ ਕੇ ਗੋਹੇ ਦਾ ਤੇ ਚਾਰੇ ਪਾਸੇ ਮਿੱਟੀ ਨਾਲ ਮਿੱਟੀ ਭਿਉਂ ਕੇ ਤੇ ਇੱਕ ਲਾਈਨ ਖਿੱਚ ਦਿੰਦੀਆਂ ਸਨ ਵੀ ਇਹਦੇ ਅੰਦਰ ਸਾਰਾ ਕੁਝ ਸੁੱਚਾ ਪਿਆ ਹੈ। ਉਹਨਾਂ ਲੋਕਾਂ ਨੇ ਨਾ ਚੌਂਕੇ ਵਿੱਚ ਇੱਕ ਕਾਰ ਕੱਢਤੀ, ਲਾਈਨ ਮਾਰਤੀ। ਗੁਰੂ ਜੀ ਆਖਿਆ, ਭਾਈ ਚੌਂਕਾ ਤਾਂ ਪਿੱਟਿਆ ਗਿਆ, ਤੁਸੀਂ ਲਾਈਨਾਂ ਕਿਉਂ ਕੱਢਦੇ ਹੋ? ਉਹਨਾਂ ਆਖਿਆ ਵੀ ਅਸੀਂ ਆਪਣੀ ਨਜ਼ਰ ਦੇ ਹੇਠਾਂ ਤਿਆਰ ਕਰਵਾਇਆ ਹੈ, ਅਸੀਂ ਚੌਂਕਾ ਪਿੱਟਣ ਨਹੀਂ ਦਿੱਤਾ, ਕਾਰਾਂ ਇਸੇ ਵਾਸਤੇ ਕੱਢੀਆਂ ਕਿ ਮਤ ਕੋਈ ਚੌਂਕੇ ਉੱਤੇ ਆਵੇ। ਸ੍ਰੀ ਗੁਰੂ ਬਾਬੇ ਜੀ ਆਖਿਆ, ਭਾਈ ਜਿੱਚਰ ਤੁਸੀਂ ਚੌਂਕੇ ਤੇ ਨਹੀਂ ਚੜ੍ਹੇ ਸੀ ਓਨਾ ਚਿਰ ਚੌਂਕਾ ਸੁੱਚਾ ਸੀ, ਜਦੋਂ ਤੁਸੀਂ ਚੌਂਕੇ ਤੇ ਚੜ੍ਹ ਗਏ ਚੌਂਕਾ ਭਿੱਟਿਆ ਗਿਆ, ਤੁਹਾਡੇ ਨਾਲ ਚਾਰ ਮਲੇਛ ਹੋਰ ਚੜ੍ਹੇ ਨੇ। ਉਹਨਾਂ ਆਖਿਆ, ਗੁਰੂ ਜੀ ਉਹ ਤਾਂ ਸਾਨੂੰ ਨਜ਼ਰ ਨਹੀਂ ਆਏ। ਤਾਂ ਗੁਰੂ ਜੀ ਬੋਲੇ, ਸ਼ਲੋਕ ਮਹੱਲਾ ਪਹਿਲਾ, ਕਬੁੱਧ ਡੂਮਣੀ ਕੁਦਇਆ ਕਸਾਇਣ ਪਰ ਨਿੰਦਾ ਘਟ ਚੂੜੀ ਮੁੱਠੀ ਕ੍ਰੋਧ ਚਡਾਲ, ਕਾਰੀ ਕੱਢੀ ਕਿਆ ਥੀਏ ਜਾਂ ਚਾਰੇ ਬੈਠੀਆਂ ਨਾਲ। ਸ਼੍ਰੀ ਬਾਬੇ ਜੀ ਆਖਿਆ, ਇਹਨਾਂ ਦੇ ਚੜ੍ਹਿਆ ਚੌਂਕਾ ਪਿੱਟਿਆ ਜਾਂਦਾ। ਫਿਰ ਆਂਹਦੇ ਮਹਾਰਾਜ ਪਵਿੱਤਰ ਕਿਵੇਂ ਹੋਈਦਾ? ਤਾਂ ਬਾਬੇ ਜੀ ਆਖਿਆ, ਨਾਨਕ ਆਗੇ ਉੱਤਮ ਸੇਈ ਜੇ ਪਾਪਾ ਪੰਧ ਨਾ ਦੇਈ। ਇਹਦਾ ਪਰਮਾਰਥ ਮਹਾਰਾਜ ਜੀ ਆਂਹਦੇ ਇੰਨੀ ਸੰਜਮੀ ਚੌਂਕਾ ਸੁੱਚਾ ਹੋਵੇ। ਉਹ ਸੁਣ ਕੇ ਗੁਰੂ ਜੀ ਦੇ ਚਰਨਾਂ ਤੇ ਢਹਿ ਪਏ।
ਉਹਨਾਂ ਸਭ ਕੁਝ ਲੁਟਾਤਾ, ਘੋੜੇ, ਮਾਲਾਂ, ਬੈਲਾਂ, ਕੱਪੜੇ ਲੁਟਾਤੇ। ਆਖਿਆ, ਭਾਈ ਜੀ, ਜੋ ਕਿਸੇ ਨੂੰ ਲੋੜ ਹੈ ਲੈ ਜਾਓ। ਸ਼੍ਰੀ ਬਾਬੇ ਜੀ ਪਹਿਲਾਂ ਉਹਨਾਂ ਤਾਈਂ ਲੰਗੋਟ ਬੰਦ ਉਦਾਸੀ ਕੀਤਾ, ਨਿਰਬਾਨ ਪੰਥ ਬਣਾਇਆ। ਪਹਿਲਾ ਪੰਥ ਗੁਰੂ ਜੀ ਗੰਗਾ ਦੇ ਕਿਨਾਰੇ ਬਣਾਇਆ, ਨਿਰਮਲ ਪੰਥ। ਤੇ ਮਹਾਰਾਜ ਜੀ ਫਿਰ ਉੱਥੋਂ ਅੱਗੇ ਚੱਲੇ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।